ਚੰਡੀਗੜ੍ਹ ਹੈ ਤੇ ਇਹ ਚਾਰੇ ਪਾਸੇ ਤੋਂ ਘਿਰ ਗਿਆ ਤੇ ਲੋਕਾਂ ਨੂੰ ਆਉਣ ਜਾਣ 'ਚ ਬੜੀ ਦਿੱਕਤ ਆਉਂਦੀ ਹੈ, ਤੇ ਇਹਦੇ ਲਈ ਮੈਟਰੋ ਦੀ ਵੀ ਜਿਹੜੀ ਸੀਗੀ ਪ੍ਰੋਵੀਜ਼ਨ ਸੀਗੀ ਕਿ ਸਰਕਾਰ ਦੀ ਵੀ ਇੱਥੇ ਮੈਟਰੋ ਬਣਾਈ ਜਾਊਗੀ, ਤਾਂ ਉਹਦੇ ਲਈ ਕਿਸ ਤਰ੍ਹਾਂ ਦਾ ਪਲਾਨ ਹੈਗਾ ਵਾ ਸਰਕਾਰ ਦਾ?
ਦੇਖੋ, ਇਹਦੇ ਵਿੱਚ ਨਾ ਇੱਕ ਮੈਂ ਮਾਫੀ ਮੰਗ ਕੇ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜਾ ਇਹ ਮੈਟਰੋ ਆ ਨਾ, ਇਹ ਆ ਜਾਂਦੀ ਆ ਅਰਬਨ ਡਿਵੈਲਪਮੈਂਟ ਮਿਨਿਸਟਰੀ ਦੇ ਅੰਡਰ, ਪਰ ਫਿਰ ਵੀ ਉਹਦੇ ਵਿੱਚ ਜੋ ਮੈਨੂੰ ਪਤਾ ਏ, ਇਹ ਸ਼ਹਿਰ ਦੇ ਜਿਹੜੇ ਚੰਡੀਗੜ੍ਹ ਦੇ ਆ ਨਾ, ਇਹਦੇ ਆਪਣੇ ਤੁਹਾਨੂੰ ਪਤਾ ਕਾਨੂੰਨ ਨੇ, ਆਪਣੇ ਇਹਦੇ ਬਾਈਲਾਜ਼ ਨੇ ਆਪਣੀਆਂ ਕਈ। ਆ ਜਿਹੜਾ ਇੱਕ ਬ੍ਰਿਜ ਆ ਜਿਹੜਾ ਬਣਨਾ ਆਪਣੇ ਟ੍ਰਿਬਿਊਨ ਚੌਂਕ ਵਾਲਾ, ਉਹ ਵੀ ਕਿੰਨੀ ਜੱਦੋ ਜਹਿਦ ਬਾਅਦ ਉਹ ਜਿਹੜਾ ਪਾਸ ਹੋਇਆ। ਪਰ ਅੱਗੇ ਕੁਛ ਨਾ ਕੁਛ ਕਰਨਾ ਤਾਂ ਪੈਣਾ, ਨਹੀਂ ਤਾਂ ਆਪਾਂ ਬਿਲਕੁਲ ਮਤਲਬ ਪੈਕ ਹੋ ਗਏ ਆ। ਉਹਦੇ ਲਈ ਕੋਈ ਨਾ ਕੋਈ ਸ਼ੁਰੂਆਤ ਆ ਜਿਹੜੀ ਉਹ 'ਚ ਸੋਚ ਲੱਗੇ ਹੋਏ ਆ, ਪਰ ਹਜੇ ਤੱਕ ਕੋਈ ਰਿਜ਼ਲਟ ਨਹੀਂ ਗਾ ਉਹਦਾ, ਇਹ ਗੱਲ ਸੱਚ।
ਕੇਂਦਰ ਸਰਕਾਰ ਨੂੰ ਤੁਹਾਡੀ ਕੀ ਕਿਸ ਤਰ੍ਹਾਂ ਦੀ ਕੋਈ ਤੁਸੀਂ ਉਹਨਾਂ ਨੂੰ ਆਪਣੇ ਵੱਲੋਂ ਦੱਸਿਆ ਹੋਵੇ, ਕੋਈ ਆਪਣਾ ਕਮੈਂਟ ਕੀਤਾ ਹੋਵੇ?
ਨਹੀਂ, ਗੱਲ ਤੁਹਾਡੀ ਠੀਕ ਹੈ, ਕਿਉਂਕਿ ਮੈਂ ਵੀ ਚੰਡੀਗੜ੍ਹ ਦਾ ਹਾਂ, ਚੰਡੀਗੜ੍ਹ ਰਹਿੰਦੇ ਇੱਥੇ ਤਾਂ ਮੈਂ ਅੱਸੀ ਚ ਚੰਡੀਗੜ੍ਹ ਆਇਆ ਸੀ। ਜਦੋਂ ਅੱਸੀ ਚ ਆਏ ਸੀ ਤਾਂ ਇੱਕ ਇੱਕ ਚੌਂਕ ਤੋਂ ਰਾਊਂਡ ਅਬਾਊਟ ਤੋਂ ਦੂਜਾ ਰਾਊਂਡ ਅਬਾਊਟ ਕਲੀਅਰ ਦਿਖਦਾ ਸੀ, ਕੁਝ ਹੁੰਦਾ ਹੀ ਨਹੀਂ ਸੀ ਵਿੱਚ। ਅੱਜ ਤੇ ਉੱਥੇ ਲਾਈਟਾਂ ਨਾਲ ਵੀ ਕੁਝ ਕੰਮ ਨਹੀਂ ਬਣ ਰਿਹਾ। ਮੇਰਾ ਵੀ ਇਹੀ ਆ, ਉਰੇ ਗਵਰਨਰ ਸਾਹਿਬ ਨੇ, ਮਨੀਸ਼ ਤਿਵਾੜੀ ਜੀ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹ ਵੀ ਬੜੇ ਇਸ ਗੱਲ 'ਚ ਪੋਜ਼ਿਟਿਵ ਨੇ, ਤੇ ਮੈਂ ਜ਼ਰੂਰ ਇਹ ਤੁਹਾਡਾ ਸੁਝਾਅ ਹੈ ਜਿਹੜਾ, ਮੈਂ ਇਸ ਗੱਲ ਨੂੰ ਮਨੀਸ਼ ਤਿਵਾੜੀ ਜੀ ਨਾਲ ਟੇਕ ਅਪ ਕਰਕੇ ਜ਼ਰੂਰ ਕੋਈ ਇਹਦਾ ਹੱਲ ਨਿਕਲੇ। ਹਜੇ ਤੱਕ ਹੋਈ ਨਹੀਂ ਡਿਸਕਸ਼ਨ, ਪਰ ਇਹ ਚੰਗੀ ਗੱਲ ਕੀਤੀ ਹੈ ਤੁਸੀਂ, ਇਹ ਜ਼ਰੂਰ ਕਰਾਂਗੇ।